ਪਰ ਜਿਹੜੇ ਗਲੀ ਮੁਹੱਲਿਆਂ ਵਿੱਚ ਕੰਪਿਊਟਰ ਕੋਰਸ ਵਾਲੇ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ, ਉਹ ਤੁਸੀਂ ਉਹਨਾਂ ਕੋਲੋਂ 100 ਘੰਟੇ ਦਾ, 150 ਘੰਟੇ ਦਾ ਕੋਰਸ ਕਰਦੇ, ਤੁਹਾਨੂੰ ਸਰਟੀਫਿਕੇਟ ਦੇ ਦਿੰਦੇ, ਉਹ ਸਰਟੀਫਿਕੇਟ ਦੀ ਵੈਲਿਡਿਟੀ ਨਹੀਂ ਹੈਗੀ। ਪੰਜਾਬ ਸਰਕਾਰ ਉਹਨਾਂ ਸਰਟੀਫਿਕੇਟਸ ਨੂੰ ਕਈ ਵਾਰੀ ਮਾਨਤਾ ਨਹੀਂ ਦਿੰਦੀ ਹੈ। ਮੇਰੇ ਕੋਲ ਕਾਲਜ ਦੇ ਵਿੱਚ ਜਿਹੜਾ ਤੁਹਾਨੂੰ ਸਰਟੀਫਿਕੇਟ ਮਿਲੇਗਾ, ਉਹ ਮਿਲੇਗਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਕਿਉਂਕਿ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਐਫੀਲੀਏਟ ਹਾਂ। ਇਸ ਐਜੂਕੇਸ਼ਨ ਪਾਲਿਸੀ ਦੀ ਜਿਹੜਾ ਇੱਕ ਟੀਚਾ ਹੈਗਾ, ਉਹਦੇ ਨੂੰ ਅਚੀਵ ਕਰਨ ਦੇ ਲਈ ਸਾਨੂੰ ਟੀਚਰਸ ਚਾਹੀਦੇ ਨੇ, ਚੰਗੇ ਸਕਿਲਡ ਟੀਚਰਸ ਚਾਹੀਦੇ ਨੇ। ਟੀਚਰ ਟ੍ਰੇਨਿੰਗ ਜਿਹੜੀ ਆ, ਉਹ ਬੜੀ ਜ਼ਰੂਰੀ ਹੈਗੀ ਹੈ। ਨਵੇਂ ਨਵੇਂ ਕੋਰਸਿਸ ਨੇ, ਨਵੇਂ ਨਵੇਂ ਉਹਦੇ ਡਾਈਮੈਂਸ਼ਨਸ ਆ ਰਹੀਆਂ ਨੇ, ਉਹਦੇ ਵਾਸਤੇ ਜਿਹੜੇ ਟੀਚਰਸ ਹੈਗੀਆਂ, ਟੀਚਰ ਦੀ ਜਿਹੜੀ ਸ਼ਾਰਟੇਜ ਹੈ, ਕਿਉਂ ਨਹੀਂ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਨੇ ਜਾਂ ਜਿਹੜੀਆਂ ਰਾਜ ਦੀਆਂ ਸਰਕਾਰਾਂ ਨੇ, ਉਹ ਟੀਚਰ ਰਿਕਰੂਟਮੈਂਟ ਵਾਸਤੇ ਕੰਮ ਕਰਦੀ ਹੈ? ਕਿਉਂ ਅਸੀਂ ਜਿਹੜੇ ਸਾਡੇ ਅੱਜ ਵੀ ਕਾਲਜ ਹੈਗੇ ਨੇ, ਉਹਨਾਂ ਵਿੱਚ ਟੀਚਰਸ ਜਿਹੜੇ ਨੇ, ਉਹਨਾਂ ਦੀ ਬੜੀ ਜ਼ਿਆਦਾ ਕਮੀ ਹੈਗੀ ਆ? ਕਿੱਥੇ ਕਾਲਜਸ ਦੇ ਵਿੱਚ ਰੈਗੂਲਰ ਪ੍ਰਿੰਸੀਪਲਸ ਦੀ ਕਮੀ ਹੈ, ਕਿੱਥੇ ਕਾਲਜਸ ਦੇ ਵਿੱਚ ਰੈਗੂਲਰ ਟੀਚਰਸ ਦੀ ਕਮੀ ਹੈਗੀ ਆ। ਔਰ ਉਹ ਕਮੀ ਕਿਉਂ ਆ ਰਹੀ ਹੈਗੀ ਆ? ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਨਵੇਂ ਕੋਰਸਿਸ ਨੂੰ ਜਦੋਂ ਅਸੀਂ ਇੰਟਰੋਡਿਊਸ ਕਰਨਾ ਹੈਗਾ, ਜਦੋਂ ਪੜ੍ਹਾਉਣਾ ਹੈਗਾ, ਤੇ ਅਸੀਂ ਸਰਕਾਰ ਵੱਲ ਦੇਖਦੇ ਹਾਂ ਕਿ ਸਰਕਾਰ ਜਿਹੜੀ ਹੈ ਸਾਨੂੰ ਇਹਨਾਂ ਭਰਤੀਆਂ ਨੂੰ ਕਰਨ ਦੀ ਜਿਹੜੀ ਹੈ ਉਹ ਪਰਮਿਸ਼ਨ ਦੇਵੇ ਔਰ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਐਜੂਕੇਸ਼ਨ ਨੂੰ ਸਪੋਰਟ ਕਰੇ। ਔਰ ਮੈਨੂੰ ਲੱਗਦਾ ਹੈਗਾ ਕਿ ਜਿਹੜੇ ਇਹ ਇੱਕ ਦੋ ਪੁਆਇੰਟਸ ਹੈਗੇ ਨੇ, ਜੇ ਇਹਨਾਂ ਨੂੰ ਸਰਕਾਰਾਂ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਗੌਰ ਲੈਣ, ਥੋੜ੍ਹਾ ਜਿਹਾ ਇਹਨਾਂ ਵੱਲ ਧਿਆਨ ਦੇ ਦੇਣ, ਤੇ ਕੋਈ ਮੁਸ਼ਕਲ ਨਹੀਂ ਹੈਗਾ, ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ, ਉਹਦੇ ਜੋ ਏਮਸ ਹੈਗੇ ਆ, ਅਸੀਂ ਉਹ ਟਾਈਮ ਸਿਰ ਪੂਰੇ ਕਰ ਪਾਵਾਂਗੇ। ਕਿ 18 ਤੋਂ ਲੈ ਕੇ 23 ਸਾਲ ਤੱਕ ਦੇ ਜਿਹੜੇ ਬੱਚੇ ਨੇ, ਉਹ 100 ਦੇ ਵਿੱਚੋਂ ਸਿਰਫ 28 ਬੱਚਾ ਜਿਹੜਾ ਹੈਗਾ ਉਹ ਹਾਇਰ ਐਜੂਕੇਸ਼ਨ ਵਾਲੇ ਪਾਸੇ ਮੁੜਦਾ ਪਿਆ ਹੈਗਾ, ਕਾਲਜਾਂ ਨੂੰ ਆਂਦਾ ਪਿਆ ਹੈਗਾ, ਯੂਨੀਵਰਸਿਟੀ 'ਚ ਜਾ ਰਿਹਾ ਹੈਗਾ। ਤੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦਾ ਇਹ ਟੀਚਾ ਹੈਗਾ ਕਿ ਜਿਹੜੀ GER ਹੈਗੀ ਆ, ਉਹ 2030 ਤੱਕ 28% ਤੋਂ ਵਧਾ ਕੇ ਘੱਟੋ ਘੱਟ 50% ਲਿਜਾਈ ਜਾ ਸਕੇ। ਸਕਿੱਲ ਓਰੀਐਂਟਡ ਕੋਰਸਿਸ ਆਉਣਗੇ ਤੇ ਤੁਹਾਡੀ ਐਮਪਲੋਇਬਿਲਟੀ ਵਧੇਗੀ। ਜਿਹੜੇ ਐਦਾਂ ਦੇ ਕੋਰਸਿਸ ਚਲਾਏ ਗਏ ਜਿਨ੍ਹਾਂ ਨੂੰ ਤੁਸੀਂ ਕਰਕੇ ਤੁਸੀਂ ਕੱਲ੍ਹ ਨੂੰ ਸਰਕਾਰ ਦੇ ਵਾਲੇ ਪਾਸੇ ਮੂੰਹ ਨਾ ਵੀ ਕਰੋਗੇ, ਤੁਹਾਨੂੰ ਰੋਜ਼ਗਾਰ ਆਪਣੇ ਆਪ ਮਿਲ ਜਾਏਗਾ। ਤੁਸੀਂ ਆਪਣੇ ਆਪ ਨੂੰ ਇੰਨੇ ਕੁ ਅਨੇਬਲ ਕਰ ਚੁੱਕੇ ਹੋ। ਹੁਣ ਜੇ ਮੈਂ ਇਹਨੂੰ ਮੇਰੇ ਕਾਲਜ ਦੇ ਨਾਲ ਜੋੜਦਾ ਵਾਂ ਤੇ ਮੈਂ ਦੇਖੋ ਦੱਸਣਾ ਚਾਹਾਂਗਾ ਕਿ ਹੁਣ ਮੇਰੇ ਕੋਲ ਕਾਲਜ ਦੇ ਅੰਦਰ PGDCA course ਚੱਲ ਰਿਹਾ ਹੈਗਾ। ਮੈਂ ਇਸ ਸਾਲ BCA ਜਿਹੜੀ ਆ ਉਹ ਕਾਲਜ ਇੱਕ ਵਾਰੀ ਫਿਰ ਦੁਬਾਰਾ ਸ਼ੁਰੂ ਕਰਨ ਦੇ ਅਸੀਂ ਪਲਾਨ ਕੀਤੇ ਹੈਗੇ ਨੇ। ਕਾਰਨ ਕੀ ਹੈ ਕਿ ਬੱਚਾ ਜੇ ਕੰਪਿਊਟਰ ਕੋਰਸ ਕਰ ਲੇਗਾ, ਕੰਪਿਊਟਰ ਦੀ ਉਹਨੂੰ ਲਿਟਰੇਸੀ ਆ ਜਾਏਗੀ, ਕੰਪਿਊਟਰ ਸਿੱਖ ਜਾਏਗਾ, ਤੇ ਉਹ ਬਾਹਰ ਜਾ ਕੇ ਡਿਜੀਟਲ ਪਲੇਟਫਾਰਮਸ ਦੇ ਉੱਤੇ ਕੰਮ ਕਰ ਸਕਦਾ ਹੈਗਾ। ਬੱਚਾ ਆਪਣਾ ਡਿਜੀਟਲ ਪਲੇਟਫਾਰਮ ਖੜ੍ਹੇ ਕਰ ਸਕਦੇ ਨੇ, ਡਿਜੀਟਲ ਲਿਟਰੇਸੀ ਆ ਜਾਏਗੀ ਔਰ ਆਪਣੇ ਲਈ ਜੌਬਸ ਜਿਹੜੀ ਆ ਉਹ ਬੱਚਾ ਆਪ ਕ੍ਰੀਏਟ ਕਰ ਸਕਦਾ ਹੈਗਾ। ਪੰਜਾਬ ਸਰਕਾਰ ਵੀ ਤੁਸੀਂ ਦੇਖੋ ਜਿਹੜੀਆਂ ਜੌਬਸ ਕ੍ਰੀਏਟ ਕਰ ਰਹੀ ਹੈ, ਉਹਦੇ ਅੰਦਰ ਕੀ ਹੈ ਕਿ ਉਹ PGDCA ਜਿਹੜੇ ਬੱਚਿਆਂ ਨੇ ਕੰਪਿਊਟਰ ਕੋਰਸ ਕੀਤੇ ਨੇ, ਉਹਨਾਂ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ। ਹੁਣ ਕੰਪਿਊਟਰ ਕੋਰਸ ਜਿਹੜੇ ਨੇ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਵੀ ਮਾੜਾ ਹੈ ਜਾਂ ਕੋਈ ਵੀ ਪ੍ਰੋਪਰ ਨਹੀਂ ਪ੍ਰੋਵਾਈਡ ਕਰ ਰਿਹਾ।
ਪ੍ਰਿੰਸੀਪਲ ਸਾਹਿਬ, ਤੁਹਾਡਾ ਅਸੀਂ ਆਪਣੇ ਚੈਨਲ ਦੇ ਉੱਪਰ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ ਔਰ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਜਿਹੜੀ ਅੱਜ ਦੀ ਮੌਜੂਦਾ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਹੈ, ਇਹਦੇ ਬਾਰੇ ਦੇ ਵਿੱਚ ਤੁਹਾਡੇ ਵਿਚਾਰ ਨੇ ਜਿਹੜੇ ਉਹ ਜਾਣਨਾ ਚਾਹੁੰਦੇ ਹਾਂ ਜੀ।
ਬਹੁਤ ਸ਼ੁਕਰੀਆ ਲਖਵੀਰ ਜੀ। ਮੈਂ ਮਾਲਵਾ ਕਾਲਜ ਬੌਂਦਲੀ ਵੱਲੋਂ ਮੇਰੇ ਜਿਹੜੇ ਸਾਰੇ ਦਰਸ਼ਕ ਨੇ ਔਰ ਜਿਹੜੇ ਸਾਰੇ ਸੁਣਨ ਵਾਲੇ ਲੋਕ ਨੇ, ਉਹਨਾਂ ਸਾਰਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇਨਾ ਵਾਂ। ਔਰ ਤੁਹਾਡੇ ਵੱਲੋਂ ਜਿਹੜਾ ਅੱਜ ਇੱਕ ਸਵਾਲ ਮੈਨੂੰ ਪੁੱਛਿਆ ਗਿਆ ਹੈਗਾ, ਜਿਹੜੀ ਐਜੂਕੇਸ਼ਨ ਪਾਲਿਸੀ ਹੈ ਸਾਡੀ ਜਿਹੜੀ ਚੱਲਦੀ ਪਈ ਹੈ ਹਿੰਦੁਸਤਾਨ ਦੀ, ਪੰਜਾਬ ਦੀ ਜਿਹੜੀ ਚੱਲਦੀ ਪਈ ਹੈ, ਉਹਦੇ ਬਾਰੇ ਜਿਹੜੀਆਂ ਤੁਸੀਂ ਮੇਰੇ ਨਾਲ ਦੋ ਗੱਲਾਂ ਅਸੀਂ ਅੱਜ ਕਰਦੇ ਪਏ ਹਾਂ, ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਵਾਂ। ਦੇਖੋ, ਏਦਾਂ ਹੈਗਾ, ਜਿਹੜੀ ਐਜੂਕੇਸ਼ਨ ਹੈ, ਜਦੋਂ ਅਸੀਂ ਵਰਡ ਐਜੂਕੇਸ਼ਨ ਲੈਂਦੇ ਹਾਂ, ਉਹਦਾ ਇੱਕ ਛੋਟੇ ਲੈਵਲ ਦੇ ਉੱਤੇ ਮਤਲਬ ਹੁੰਦਾ ਹੈ ਕਿ ਬੱਚਾ ਕਿੰਨਾ ਕੁ ਪੜ੍ਹਿਆ ਲਿਖਿਆ ਹੈ, ਉਹਨੂੰ ਕਿੰਨੀ ਕੁ ਪੜ੍ਹਾਈ ਆਉਂਦੀ ਹੈ, ਕਿ ਉਹ ਆਪਣੇ ਪੈਰਾਂ ਤੇ ਇੰਨਾ ਕੁ ਖੜ੍ਹਾ ਹੋ ਪਾਉਂਦਾ ਹੈਗਾ। ਜਦੋਂ ਅਸੀਂ ਐਜੂਕੇਸ਼ਨ ਨੂੰ ਇੱਕ ਵੱਡੇ ਤਰੀਕੇ ਨਾਲ ਦੇਖਦੇ ਹਾਂ, ਇੱਕ ਵੱਡੇ ਪਲੇਟਫਾਰਮ ਤੇ ਦੇਖਦੇ ਹੈਗੇ ਆ, ਤੇ ਕਿਤੇ ਨਾ ਕਿਤੇ ਹਰ ਮਾਂ-ਬਾਪ ਜਿਹੜੇ ਨੇ, ਹਰ ਜਿਹੜਾ ਬੱਚਾ ਹੈਗਾ, ਜਿਹੜਾ ਸਮਾਜ ਹੈਗਾ, ਉਹ ਉਹਦਾ ਇੱਕ ਵੱਡਾ ਪੱਖ ਦੇਖਣਾ ਪਸੰਦ ਕਰਦਾ ਹੈਗਾ ਕਿ ਐਜੂਕੇਸ਼ਨ ਦੇ ਨਾਲ ਸਾਡਾ ਫਾਇਦਾ ਕੀ ਹੋ ਸਕਦਾ ਹੈਗਾ, ਸਾਨੂੰ ਐਜੂਕੇਸ਼ਨ ਦੇ ਨਾਲ ਦੇਸ਼ ਨੂੰ ਅਸੀਂ ਕਿੱਦਾਂ ਅੱਗੇ ਲਿਜਾ ਸਕਦੇ ਹਾਂ। ਦੇਖੋ, ਮੈਂ ਇਹਦੇ 'ਚ ਗੱਲ ਦੱਸਣੀ ਚਾਹਾਂਗਾ ਕਿ 2020 ਦੇ ਵਿੱਚ ਜਿਹੜੀ ਹਿੰਦੁਸਤਾਨ ਸਰਕਾਰ ਹੈ, ਉਹਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਆ, ਉਹਨੂੰ ਰੀਵੈਂਪ ਕੀਤਾ, ਰਿਵਾਈਵ ਕੀਤਾ। 2020 ਤੋਂ ਪਹਿਲਾਂ 1986 ਦੇ ਵਿੱਚ ਇਹ ਪਾਲਿਸੀ ਜਿਹੜੀ ਸੀ ਆਈ ਸੀ। 34 ਸਾਲ ਦਾ ਜਿਹੜਾ ਇੱਕ ਲੰਬਾ ਅਰਸਾ ਸੀਗਾ, ਉਹਦੇ ਅੰਦਰ ਜਦੋਂ ਅਸੀਂ ਪਿਛਾਂਹ ਮੁੜ ਕੇ ਵੀ ਦੇਖਦੇ ਹਾਂ ਤਾਂ ਦੇਖਦੇ ਹਾਂ ਕਿ ਐਜੂਕੇਸ਼ਨ ਦਾ ਜਿਹੜਾ ਗੋਲ ਸੀਗਾ, ਉਹ ਕਿਤੇ ਨਾ ਕਿਤੇ ਪ੍ਰੋਪਰਲੀ ਅਚੀਵ ਨਹੀਂ ਹੋ ਪਾਇਆ। ਐਦਾਂ ਦਾ ਕੀ ਹੋਇਆ ਕਿ ਸਾਡੇ ਦੇਸ਼ ਦੇ ਵਿੱਚੋਂ ਬਹੁਤ ਵੱਡਾ ਇੱਕ ਜਿਹੜਾ ਬੱਚਿਆਂ ਦਾ ਤਬਕਾ ਸੀਗਾ, ਉਹ ਵਿਦੇਸ਼ਾਂ 'ਚ ਜਾਣਾ ਸ਼ੁਰੂ ਹੋ ਗਿਆ। ਕੀ ਐਦਾਂ ਦਾ ਹੋਇਆ ਕਿ ਸਰਕਾਰਾਂ ਕੋਲੋਂ ਇਹ ਜਿਹੜੀ ਚੀਜ਼ ਆ, ਉਹ ਮੈਨੇਜ ਨਹੀਂ ਹੋਈ ਕਿ ਐਜੂਕੇਸ਼ਨ ਦੀ ਜਿਹੜੀ ਆਊਟਕਮ ਸੀ, ਜਿਹੜੀ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਸਕੂਲਸ ਦੇ ਵਿੱਚ ਦਿੱਤੀ ਜਾ ਰਹੀ ਹੈ, ਕਾਲਜਿਸ ਦੇ ਵਿੱਚ ਦਿੱਤੀ ਜਾ ਰਹੀ ਹੈ, ਉਸ ਐਜੂਕੇਸ਼ਨ ਦਾ ਜਿਹੜਾ ਇੱਕ ਨਤੀਜਾ ਬਾਹਰ ਉਹ ਕਿਉਂ ਨਹੀਂ ਆਇਆ? ਉਹ ਜਦੋਂ ਸਾਰਾ ਦਾ ਸਾਰਾ ਉਹਦੇ 'ਚ ਜਦੋਂ ਅਸੀਂ ਸਾਰਿਆਂ ਨੇ ਇਕੱਠੇ ਬੈਠ ਕੇ ਸੋਚਿਆ, ਜਿਹੜੇ ਦੇਸ਼ ਦੇ ਲੀਡਰ ਸੀਗੇ ਜਾਂ ਜਿਹੜੇ ਬੁੱਧੀਜੀਵੀ ਸੀਗੇ, ਤੇ ਉਹ ਜਿਹੜੀ ਬਾਹਰ ਨਿਕਲ ਕੇ ਆਈ ਪਾਲਿਸੀ, ਉਹ ਆਈ ਨੈਸ਼ਨਲ ਐਜੂਕੇਸ਼ਨ ਪਾਲਿਸੀ 2020। ਹੁਣ ਜੇ ਮੈਂ ਨੈਸ਼ਨਲ ਐਜੂਕੇਸ਼ਨ 2020 ਦੀ ਪਾਲਿਸੀ ਦੀ ਗੱਲ ਕਰਦਾ ਵਾਂ, ਤੇ ਉਸ ਤੋਂ ਪਹਿਲਾਂ ਮੈਂ ਛੋਟਾ ਜਿਹਾ ਤੁਹਾਡੇ ਨਾਲ ਇੱਕ ਡਾਟਾ ਸ਼ੇਅਰ ਕਰਨਾ ਚਾਹਾਂਗਾ। ਇੱਕ ਛੋਟਾ ਜਿਹਾ ਵਰਡ ਹੁੰਦਾ ਜਿਹਨੂੰ ਅਸੀਂ ਕਹਿੰਦੇ GER, gross enrolment ratio।
ਦੇਖੋ, ਬੜੀ ਹੈਰਾਨੀ ਦੀ ਗੱਲ ਹੈ ਕਿ ਅਸੀਂ ਸਰਕਾਰਾਂ ਨੇ, ਕਾਲਜਸ ਨੇ, ਸਕੂਲਸ ਨੇ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਬੱਚਾ ਜਿਹੜਾ ਹੈਗਾ ਉਹ ਸਕੂਲਾਂ ਦੇ ਵਿੱਚ ਪਹੁੰਚੇ ਪੜ੍ਹਨ ਲਈ, ਕਾਲਜਾਂ ਦੇ ਵਿੱਚ ਪੜ੍ਹਨ ਲਈ ਆਏ, ਯੂਨੀਵਰਸਿਟੀ 'ਚ ਪੜ੍ਹਨ ਲਈ ਜਾਏ। ਪਰ ਜਿਹੜੀ ਨਵੀਂ ਪਾਲਿਸੀ ਆਈ ਹੈਗੀ ਹੈ, ਨੈਸ਼ਨਲ ਐਜੂਕੇਸ਼ਨ ਪਾਲਿਸੀ 2020, ਉਹਦੇ ਅੰਦਰ ਜਿਹੜੀ ਦੇਸ਼ ਦੀ ਸਰਕਾਰ ਆ, ਉਹਨੇ ਵੀ ਇੱਕ ਟੀਚਾ ਮਿੱਥਿਆ ਹੈਗਾ ਕਿ 2030 ਦੇ ਵਿੱਚ, 2030 ਤੱਕ ਹਰ ਸਕੂਲ ਜਿਹੜਾ ਹੈਗਾ, ਉਹਦੀ ਜਿਹੜੀ GER ਹੈ, ਗ੍ਰੋਸ ਐਨਰੋਲਮੈਂਟ ਰੇਸ਼ੋ ਹੈ, ਉਹ 100% ਹੋ ਜੇ ਔਰ ਕਾਲਜਾਂ ਦੀ ਰੇਸ਼ੋ ਜਿਹੜੀ ਹੈਗੀ ਆ, ਹਾਇਰ ਐਜੂਕੇਸ਼ਨ 'ਚ GER ਦੀ ਰੇਸ਼ੋ ਹੈ ਜਿਹੜੀ ਅੱਜ 28% ਹੈ। 28% ਦਾ ਮਤਲਬ ਹੈ ਕਿ 18 ਤੋਂ ਲੈ ਕੇ 23 ਸਾਲ ਤੱਕ ਦੇ ਜਿਹੜੇ ਬੱਚੇ ਨੇ, ਉਹ 100 ਦੇ ਵਿੱਚੋਂ ਸਿਰਫ 28 ਬੱਚਾ ਜਿਹੜਾ ਹੈਗਾ ਉਹ ਹਾਇਰ ਐਜੂਕੇਸ਼ਨ ਵਾਲੇ ਪਾਸੇ ਮੁੜਦਾ ਪਿਆ ਹੈਗਾ, ਕਾਲਜਾਂ ਨੂੰ ਆਂਦਾ ਪਿਆ ਹੈਗਾ, ਯੂਨੀਵਰਸਿਟੀ 'ਚ ਜਾ ਰਿਹਾ ਹੈਗਾ। ਤੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦਾ ਇਹ ਟੀਚਾ ਹੈਗਾ ਕਿ ਜਿਹੜੀ GER ਹੈਗੀ ਆ, ਉਹ 2030 ਤੱਕ 28% ਤੋਂ ਵਧਾ ਕੇ ਘੱਟੋ ਘੱਟ 50% ਲਿਜਾਈ ਜਾ ਸਕੇ। ਹੁਣ ਜਦੋਂ 28% ਦੀ ਗੱਲ ਕਰਦੇ ਆ ਕਿ 28 ਤੋਂ ਲੈ ਕੇ 50% ਕਿੱਦਾਂ ਹੋਏਗਾ? ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਆ, ਜਿੰਨਾ ਪਾਸਟ ਵਿੱਚ ਹੋਇਆ ਹੈਗਾ, ਐਜੂਕੇਸ਼ਨ ਦਾ ਆਊਟਕਮ ਕੀ ਨਿਕਲਿਆ? ਅੱਗੇ ਸੀਗਾ ਕਿ ਐਜੂਕੇਸ਼ਨ ਕਰਕੇ ਬੱਚਾ ਕਹਿੰਦਾ ਸੀ ਕਿ ਮੈਨੂੰ ਨੌਕਰੀ ਮਿਲਦੀ ਪਈ ਹੈ, ਚੰਗੀ ਨੌਕਰੀ ਮਿਲਦੀ ਪਈ ਹੈ, ਮੇਰੀ ਚੰਗੀ ਪਲੇਸਮੈਂਟ ਹੁੰਦੀ ਪਈ ਹੈ ਜਾਂ ਨਹੀਂ ਹੁੰਦੀ ਪਈ। ਨਵੀਂ ਪਾਲਿਸੀ ਦੇ ਵਿੱਚ, ਜਿਹੜੀ ਐਜੂਕੇਸ਼ਨ ਪਾਲਿਸੀ ਦੁਬਾਰਾ ਰੀਵੈਂਪ ਕੀਤੀ ਗਈ ਹੈ, ਉਹਦੇ ਅੰਦਰ ਜਿਹੜੀਆਂ ਤਿੰਨ ਚਾਰ ਚੀਜ਼ਾਂ ਜਿਹੜੀਆਂ ਬੜੀਆਂ ਸਰਕਾਰ ਨੇ ਇੱਕ ਚੰਗਾ ਕਦਮ ਚੁੱਕਿਆ, ਉਹ ਹੈਗਾ ਕਿ ਪਹਿਲੀ ਗੱਲ ਕਿ ਹਰ ਬੱਚੇ ਨੂੰ ਐਜੂਕੇਸ਼ਨ ਦੀ ਐਕਸੈਸ ਹੋਵੇ, ਕੋਈ ਵੀ ਬੱਚਾ ਜਿਹੜਾ ਹੈਗਾ ਉਹ ਵਿੱਦਿਆ ਤੋਂ ਵਾਂਝਾ ਨਾ ਰਹਿ ਜੇ, ਹਰ ਬੱਚਾ ਸਕੂਲ 'ਚ ਜਾਏ, ਹਰ ਬੱਚਾ 18 ਤੋਂ 23 ਸਾਲ ਦਾ ਜਿਹੜਾ ਹੈਗਾ ਉਹ ਹਾਇਰ ਐਜੂਕੇਸ਼ਨ ਦੇ ਜ਼ਰੂਰ ਆਪਣੇ ਆਪ ਨੂੰ ਉਸ ਕਾਬਲ ਬਣਾਏ। ਜਦੋਂ ਸਾਰਿਆਂ ਨੂੰ ਇੱਕ ਐਕਸੈਸ ਮਿਲ ਜਾਏਗੀ ਐਜੂਕੇਸ਼ਨ ਦੀ, ਉਸ ਤੋਂ ਬਾਅਦ NEP ਕਹਿੰਦੀ ਹੈਗੀ ਕਿ ਇਸ ਐਕਸੈਸ ਦੇ ਨਾਲ ਨਾਲ ਅਗਲਾ ਵਰਡ ਆਂਦਾ ਹੈਗਾ ਇਕੁਇਟੀ। ਹਰ ਬੱਚਾ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਉਹਦੇ ਨਾਲ ਕੋਈ ਭੇਦਭਾਵ ਨਹੀਂ ਹੈਗਾ। ਹਰ ਬੱਚੇ ਨੂੰ ਬਰਾਬਰ ਐਜੂਕੇਸ਼ਨ ਲੈਣ ਦਾ ਪੂਰਾ ਪੂਰਾ ਹੱਕ ਹੈਗਾ। ਉਹਨੂੰ ਹਰ ਤਰੀਕੇ ਦੇ ਨਾਲ ਇੱਕ ਚੰਗੀ ਜਿਹੜੀ ਐਜੂਕੇਸ਼ਨ ਹੈ, ਉਹ ਮਿਲਣੀ ਚਾਹੀਦੀ ਹੈਗੀ ਹੈ। ਜਦੋਂ ਉਹਦੇ 'ਚ ਇਕੁਇਟੀ ਆ ਜਾਂਦੀ ਹੈਗੀ ਆ, ਉਸ ਤੋਂ ਬਾਅਦ ਆਂਦੀ ਹੈਗੀ ਹੈ ਐਜੂਕੇਸ਼ਨ ਦੀ ਕੁਆਲਿਟੀ। ਇਹ ਜਿਹੜੀ ਚੀਜ਼ ਹੈ ਸਭ ਤੋਂ ਜ਼ਰੂਰੀ ਹੈ। ਕੁਆਲਿਟੀ ਕਿੱਥੋਂ ਆਏਗੀ? ਕੁਆਲਿਟੀ ਆਏਗੀ ਚੰਗੇ ਸਿਸਟਮ 'ਚ, ਜਦੋਂ ਬੱਚਿਆਂ ਨੂੰ ਇਹ ਪਤਾ ਲੱਗੇਗਾ ਕਿ ਜੋ ਅਸੀਂ ਪੜ੍ਹਦੇ ਪਏ ਹਾਂ, ਉਹਦਾ ਸਾਡੇ ਬਾਹਰ ਪੜ੍ਹਾਈ ਕਰਕੇ ਸਾਨੂੰ ਬਾਹਰ ਇੱਕ ਚੰਗਾ ਰੁਜ਼ਗਾਰ ਮਿਲ ਜਾਏਗਾ, ਚੰਗੀ ਜੌਬ ਮਿਲ ਜਾਏਗੀ, ਓਪਰਚੁਨਿਟੀਜ਼ ਮਿਲ ਜਾਣਗੀਆਂ ਅੱਛੀ ਨੌਕਰੀ ਦੀਆਂ। ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਜਿਹੜੀ NEP ਨੇ ਚੀਜ਼ ਬਣਾਈ, ਉਹ ਹੈਗੀ ਹੈ ਅਫੋਰਡੇਬਿਲਿਟੀ।
ਹਰ ਬੱਚਾ ਜਿਹੜਾ ਹੈ ਨਾ, ਉਹ ਐਜੂਕੇਸ਼ਨ ਨੂੰ ਅਫੋਰਡ ਕਰ ਸਕੇ, ਉਹਦੇ ਉੱਤੇ ਵਿੱਤੀ ਬੋਝ ਜਿਹੜਾ ਹੈਗਾ ਘਰ ਦੇ ਵਿੱਚ ਉਹ ਨਾ ਆਵੇ, ਵਿੱਤੀ ਭਾਰ ਨਾ ਆਵੇ। ਸਰਕਾਰ ਨੇ ਇਹਦੇ ਵਾਸਤੇ ਦੇਖੋ ਜਿਵੇਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਚਲਾਇਆ ਕਿ ਬੱਚਾ ਜਿਹੜਾ ਹੈਗਾ, ਜਿਹੜੇ ਸਾਡੇ ਅਨੁਸੂਚਿਤ ਜਾਤੀਆਂ, ਜਨਜਾਤੀਆਂ ਦੇ ਬੱਚੇ ਨੇ, ਉਹ ਕਾਲਜਾਂ ਵਿੱਚ ਐਡਮਿਸ਼ਨ ਲੈਣ, ਸਕੂਲਾਂ 'ਚ ਐਡਮਿਸ਼ਨ ਲੈਣ, ਔਰ ਉਹਨਾਂ ਦੀ ਸਾਰੇ ਜਿਹੜਾ ਫੀਸ ਦਾ ਭਾਰ ਹੈ ਉਹ ਪੰਜਾਬ ਸਰਕਾਰ, ਭਾਰਤ ਸਰਕਾਰ ਜਿਹੜੀ ਹੈ ਉਹ ਚੱਕਦੀ ਪਈ ਹੈ। ਮੰਤਵ ਸਿਰਫ ਇੱਕੋ ਹੀ ਹੈ ਕਿ ਕੋਈ ਵੀ ਬੱਚਾ ਪੜ੍ਹਾਈ ਤੋਂ ਵਾਂਝਾ ਨਾ ਰਹਿ ਜਾਏ। ਔਰ NEP ਦੇ ਅੰਦਰ ਹੀ ਲਾਸਟ ਵਿੱਚ ਜਿਹੜੀ ਚੀਜ਼ ਆਉਂਦੀ ਹੈ, ਉਹ ਆਉਂਦੀ ਹੈ ਕਿ ਅਕਾਊਂਟੇਬਿਲਟੀ। ਤੁਸੀਂ ਜੋ ਪੜ੍ਹਦੇ ਪਏ ਹੋ, ਤੁਸੀਂ ਦੇਸ਼ ਦੇ ਵਾਸਤੇ ਉਸ ਪੜ੍ਹਾਈ ਨੂੰ ਕਿਵੇਂ ਯੂਜ਼ ਕਰੋਗੇ? ਇਹ ਨਹੀਂ ਹੈਗਾ ਕਿ ਅਸੀਂ ਪੜ੍ਹੇ ਜੀ ਤੇ ਜਾ ਕੇ ਅਸੀਂ ਅਮਰੀਕਾ 'ਚ ਕੰਮ ਕਰ ਲੈਂਦੇ ਹਾਂ, ਕੈਨੇਡਾ 'ਚ ਕੰਮ ਕਰ ਲੈਂਦੇ ਹਾਂ। ਰੋਜ਼ਗਾਰ ਇੱਥੇ ਵੀ ਹੈਗੇ ਨੇ। ਇਸੇ ਲਈ ਜਿਹੜੀ ਨਵੀਂ ਪਾਲਿਸੀ ਬਣੀ ਹੈਗੀ, ਨੈਸ਼ਨਲ ਐਜੂਕੇਸ਼ਨ ਪਾਲਿਸੀ ਰੀਵੈਂਪ ਹੋ ਕੇ ਆਈ ਆ, ਉਹਦੇ ਅੰਦਰ ਉਹਨਾਂ ਨੇ ਕਿੱਤਾ ਮੁਖੀ ਜਿਹੜੇ ਕੋਰਸ ਹੈਗੇ ਨੇ, ਜਿਹਨੂੰ ਅਸੀਂ ਸਕਿੱਲ ਓਰੀਐਂਟਡ ਕੋਰਸਿਸ ਕਹਿੰਦੇ ਹੈਗੇ ਆ, ਸਕਿੱਲ ਓਰੀਐਂਟਡ ਕੋਰਸਿਸ ਆਣਗੇ ਤੇ ਤੁਹਾਡੀ ਐਮਪਲੋਇਬਿਲਟੀ ਵਧੇਗੀ। ਜਿਹੜੇ ਐਦਾਂ ਦੇ ਕੋਰਸਿਸ ਚਲਾਏ ਗਏ ਜਿਨ੍ਹਾਂ ਨੂੰ ਤੁਸੀਂ ਕਰਕੇ ਤੁਸੀਂ ਕੱਲ੍ਹ ਨੂੰ ਸਰਕਾਰ ਦੇ ਵਾਲੇ ਪਾਸੇ ਮੂੰਹ ਨਾ ਵੀ ਕਰੋਗੇ, ਤੁਹਾਨੂੰ ਰੋਜ਼ਗਾਰ ਆਪਣੇ ਆਪ ਮਿਲ ਜਾਏਗਾ। ਤੁਸੀਂ ਆਪਣੇ ਆਪ ਨੂੰ ਇੰਨੇ ਕੁ ਅਨੇਬਲ ਕਰ ਚੁੱਕੇ ਹੋਵੋਗੇ। ਹੁਣ ਜੇ ਮੈਂ ਇਹਨੂੰ ਮੇਰੇ ਕਾਲਜ ਦੇ ਨਾਲ ਜੋੜਦਾ ਵਾਂ ਤੇ ਮੈਂ ਦੇਖੋ ਦੱਸਣਾ ਚਾਹਾਂਗਾ ਕਿ ਹੁਣ ਮੇਰੇ ਕੋਲ ਕਾਲਜ ਦੇ ਅੰਦਰ PGDCA course ਚੱਲ ਰਿਹਾ ਹੈਗਾ। ਮੈਂ ਇਸ ਸਾਲ BCA ਜਿਹੜੀ ਆ ਉਹ ਕਾਲਜ ਇੱਕ ਵਾਰੀ ਫਿਰ ਦੁਬਾਰਾ ਸ਼ੁਰੂ ਕਰਨ ਦੇ ਅਸੀਂ ਪਲਾਨ ਕੀਤੇ ਹੈਗੇ ਨੇ। ਕਾਰਨ ਕੀ ਹੈ ਕਿ ਬੱਚਾ ਜੇ ਕੰਪਿਊਟਰ ਕੋਰਸ ਕਰ ਲੇਗਾ, ਕੰਪਿਊਟਰ ਦੀ ਉਹਨੂੰ ਲਿਟਰੇਸੀ ਆ ਜਾਏਗੀ, ਕੰਪਿਊਟਰ ਸਿੱਖ ਜਾਏਗਾ ਤੇ ਉਹ ਬਾਹਰ ਜਾ ਕੇ ਡਿਜੀਟਲ ਪਲੇਟਫਾਰਮਸ ਦੇ ਉੱਤੇ ਕੰਮ ਕਰ ਸਕਦਾ ਹੈਗਾ। ਬੱਚਾ ਆਪਣਾ ਡਿਜੀਟਲ ਪਲੇਟਫਾਰਮ ਖੜੇ ਕਰ ਸਕਦੇ ਨੇ, ਡਿਜੀਟਲ ਲਿਟਰੇਸੀ ਆ ਜਾਏਗੀ ਔਰ ਆਪਣੇ ਲਈ ਜੌਬਸ ਜਿਹੜੀ ਆ ਉਹ ਬੱਚਾ ਆਪ ਕ੍ਰੀਏਟ ਕਰ ਸਕਦਾ ਹੈਗਾ। ਪੰਜਾਬ ਸਰਕਾਰ ਵੀ ਤੁਸੀਂ ਦੇਖੋ ਜਿਹੜੀਆਂ ਜੌਬਸ ਕ੍ਰੀਏਟ ਕਰ ਰਹੀ ਹੈ, ਉਹਦੇ ਅੰਦਰ ਕੀ ਹੈ ਕਿ ਉਹ PGDCA ਜਿਹੜੇ ਬੱਚਿਆਂ ਨੇ ਕੰਪਿਊਟਰ ਕੋਰਸ ਕੀਤੇ ਨੇ, ਉਹਨਾਂ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ। ਹੁਣ ਕੰਪਿਊਟਰ ਕੋਰਸ ਜਿਹੜੇ ਨੇ, ਮੈਂ ਇਹ ਨਹੀਂ ਕਹਿੰਦਾ ਕਿ ਕੋਈ ਵੀ ਮਾੜਾ ਹੈ ਜਾਂ ਕੋਈ ਵੀ ਪ੍ਰੋਪਰ ਨਹੀਂ ਪ੍ਰੋਵਾਈਡ ਕਰ ਰਿਹਾ, ਪਰ ਜਿਹੜੇ ਗਲੀ ਮੁਹੱਲਿਆਂ ਵਿੱਚ ਕੰਪਿਊਟਰ ਕੋਰਸ ਵਾਲੇ ਦੁਕਾਨਾਂ ਖੁੱਲੀਆਂ ਹੋਈਆਂ ਨੇ, ਉਹ ਤੁਸੀਂ ਉਹਨਾਂ ਕੋਲੋਂ 100 ਘੰਟੇ ਦਾ, 150 ਘੰਟੇ ਦਾ ਕੋਰਸ ਕਰਦੇ, ਤੁਹਾਨੂੰ ਸਰਟੀਫਿਕੇਟ ਦੇ ਦਿੰਦੇ, ਉਹ ਸਰਟੀਫਿਕੇਟ ਦੀ ਵੈਲਿਡਿਟੀ ਨਹੀਂ ਹੈਗੀ। ਪੰਜਾਬ ਸਰਕਾਰ ਉਹਨਾਂ ਸਰਟੀਫਿਕੇਟਸ ਨੂੰ ਕਈ ਵਾਰੀ ਮਾਨਤਾ ਨਹੀਂ ਦਿੰਦੀ ਹੈ। ਮੇਰੇ ਕੋਲ ਕਾਲਜ ਦੇ ਵਿੱਚ ਜਿਹੜਾ ਤੁਹਾਨੂੰ ਸਰਟੀਫਿਕੇਟ ਮਿਲੇਗਾ, ਉਹ ਮਿਲੇਗਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ, ਕਿਉਂਕਿ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਐਫੀਲੀਏਟ ਹਾਂ। ਇਹ ਕੋਰਸਿਸ ਜੇ ਤੁਸੀਂ ਕਰਦੇ ਹੋ, ਉਹ ਕੋਰਸਿਸ ਦੀ ਜਿਹੜੀ ਸਰਟੀਫਿਕੇਟ ਦੀ ਵੈਲਿਊ ਹੈ, ਉਹ ਕਿਤੇ ਵੀ ਹੋਰ ਜਿਹੜੇ ਬਾਹਰ ਦੁਕਾਨਾਂ ਦੇ ਸਰਟੀਫਿਕੇਟ ਮਿਲਦੇ, ਉਹਦੇ ਨਾਲੋਂ ਕਿਤੇ ਘੱਟ ਹੈਗੀ ਆ। ਔਰ ਉਹਨਾਂ ਕੋਰਸਿਸ ਨੂੰ ਅਸੀਂ ਇੱਕ ਚੰਗੇ ਪਲੇਟਫਾਰਮ ਤੇ ਲੈ ਜਾ ਕੇ ਉਹਨਾਂ ਕੋਰਸਿਸ ਦੇ ਨਾਲ ਤੁਹਾਨੂੰ ਇੱਕ ਅੱਛੀ ਨੌਕਰੀ ਮਿਲ ਸਕਦੀ ਹੈ। ਉਹਨਾਂ ਕੋਰਸਿਸ ਦੇ ਨਾਲ ਤੁਸੀਂ ਆਪਣੇ ਲਈ ਆਪ ਇੰਪਲੋਇਮੈਂਟ ਜਿਹੜੀ ਹੈ ਉਹ ਜਨਰੇਟ ਕਰ ਸਕਦੇ ਹੋ। ਇਸੇ ਤਰੀਕੇ ਨਾਲ ਆਉਣ ਵਾਲੇ ਟਾਈਮ 'ਚ ਮੇਰੀ ਕੋਸ਼ਿਸ਼ ਹੈਗੀ ਕਿ ਸਾਡੇ ਜਿਹੜੇ ਇਲਾਕੇ ਦੀ ਜਿਹੜੀ ਬੱਚੀਆਂ ਹੈਗੀਆਂ, ਉਹਨਾਂ ਵਾਸਤੇ ਅਸੀਂ ਇੱਕ ਹੋਰ ਜਿਹੜਾ ਜੌਬ ਓਰੀਐਂਟਡ ਕੋਰਸ ਹੈਗਾ, ਕਾਸਮੈਟੋਲੋਜੀ ਦਾ ਹੈਗਾ। ਤੁਸੀਂ ਦੇਖੋ ਅੱਜ ਜਗ੍ਹਾ ਜਗ੍ਹਾ ਦੇ ਵਿੱਚ ਸਮਾਜ ਦੇ ਵਿੱਚ ਸੈਲੂਨਸ ਜਿਹੜੇ ਨੇ ਉਹ ਖੁੱਲ ਰਹੇ ਹੈਗੇ ਆ। ਕਾਸਮੈਟੋਲੋਜੀ ਦੀ ਜਿਹੜੀਆਂ ਓਰੀਐਂਟੇਸ਼ਨ ਹੈ ਉਹ ਜ਼ਿਆਦਾ ਹੋ ਰਹੀ ਹੈਗੀ ਹੈ, ਤੇ ਕਿਉਂ ਨਾ ਜਿਹੜੇ ਮੇਰੇ ਇਲਾਕੇ ਦੀ ਬੱਚੀਆਂ ਨੇ ਉਹ ਇਸ ਕਾਲਜ ਦੇ ਅੰਦਰ ਪੜ੍ਹ ਕੇ ਪੰਜਾਬ ਯੂਨੀਵਰਸਿਟੀ ਤੋਂ ਪ੍ਰੋਪਰ ਇੱਕ ਸਰਟੀਫਿਕੇਸ਼ਨ ਲੈ ਕੇ ਤੇ ਜਿਹੜਾ ਆਪਣੇ ਲਈ ਜਿਹੜੀ ਜੌਬਸ ਨੇ ਉਹ ਲੋਕੇਟ ਕਰ ਸਕਦੀਆਂ ਨੇ। BCA ਜਿਹੜੀ ਹੈਗੀ ਹੈ, ਜੇ BCA ਅਸੀਂ ਇੰਟਰੋਡਿਊਸ ਕਰ ਰਹੇ ਹੈਗੇ ਆ ਤੇ BCA ਦੇ ਨਾਲ ਨਾਲ ਕੀ ਹੈ, ਚੰਗੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਨੇ, ਅਸੀਂ ਉਹਨਾਂ ਨੂੰ ਪਲੇਸਮੈਂਟ ਦੇ ਲਈ ਬੁਲਾ ਸਕਦੇ ਹੈਗੇ ਆ। ਸਾਡੇ ਕੋਲ ਇੱਥੇ ਪੜ੍ਹ ਕੇ ਬੱਚਾ ਕੈਂਪਸ ਦੇ ਅੰਦਰ ਹੀ ਉਹਦੀ ਪਲੇਸਮੈਂਟ ਹੋ ਜਾਂਦੀ ਹੈਗੀ ਤੇ ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ ਹੈ। ਕਿੱਥੇ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਬਾਹਰ ਭੇਜਦੇ ਪਏ ਹਾਂ, ਕਦੀ ਅਸੀਂ ਆਪਣੇ ਬੱਚਿਆਂ ਨੂੰ ਨੇੜੇ ਚੰਡੀਗੜ੍ਹ ਸ਼ਹਿਰ 'ਚ ਯੂਨੀਵਰਸਿਟੀਆਂ 'ਚ ਭੇਜਦੇ ਪਏ ਹਾਂ। ਉਹਨਾਂ ਯੂਨੀਵਰਸਿਟੀਜ਼ ਦੇ ਅੰਦਰ ਜਿਹੜੀ ਫੀਸ ਹੈਗੀ ਆ, ਉਹ ਮੇਰੇ ਕਾਲਜ ਦੀ ਫੀਸ ਨਾਲ ਤਕਰੀਬਨ ਤਕਰੀਬਨ ਡਿਊੜੀ ਹੈ। ਜੇ ਮੇਰੇ ਕੋਲ ਕਾਲਜ BCA ਕਰਨ ਦੀ ਫੀਸ ਜੇ ਮੰਨ ਲਓ ਫੋਰ ਐਗਜ਼ਾਮਪਲ ਜਿਹੜੀ ਹੈ 1.5 ਲੱਖ ਵਿੱਚ ਹੋ ਜਾਏਗੀ 3 ਸਾਲ ਦੇ ਵਿੱਚ, ਤੇ ਬਾਹਰ ਯੂਨੀਵਰਸਿਟੀ ਵਿੱਚ ਤੁਸੀਂ 4 ਤੋਂ ਲੈ ਕੇ 5 ਲੱਖ ਰੁਪਈਆ ਦੋਗੇ ਤਾਂ 3 ਸਾਲ 'ਚ ਜਾ ਕੇ ਬੱਚੇ ਦੀ BCA ਪੂਰੀ ਹੁੰਦੀ ਹੈ। ਸੋ ਅਫੋਰਡੇਬਿਲਟੀ ਵੀ ਹੈਗੀ ਹੈ, ਅਕਾਊਂਟੇਬਿਲਟੀ ਵੀ ਹੈਗੀ ਹੈ। ਬੱਚਾ ਘਰੇ ਵੀ ਰਹੇਗਾ, ਇੱਥੇ ਆਰਾਮ ਨਾਲ ਸੁਬਾਹ ਆਏਗਾ, ਸ਼ਾਮ ਨੂੰ ਪੜ੍ਹ ਕੇ ਆਰਾਮ ਨਾਲ ਬੱਚਾ ਘਰੇ ਜਾਏਗਾ, ਬੱਚਾ ਤੁਹਾਡੇ ਕੋਲ ਵੀ ਰਹੇਗਾ। ਔਰ ਇਸ ਤਰੀਕੇ ਨਾਲ ਕੀ ਹੈ ਕਿ ਜਿਹੜੀ ਅਸੀਂ ਆਉਣ ਵਾਲਾ ਸਮਾਜ ਹੈਗਾ, ਉਹਦੀ ਇੱਕ ਚੰਗੀ ਨੀਂਹ ਰੱਖਾਂਗੇ। ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਜ਼ਰੂਰੀ ਹੈ, ਬੱਚੇ ਆਪਣੇ ਕੋਲ ਵੀ ਰਹਿ ਜਾਣਗੇ ਔਰ ਆਪਣੇ ਕੋਲ ਰਹਿ ਕੇ ਦੇਸ਼ ਦੀ ਪ੍ਰੋਪਰ ਜਿਹੜੀ ਆ ਉਹ ਸੇਵਾ ਵੀ ਕਰ ਪੈਣਗੇ।
ਸਰ, ਪ੍ਰਿੰਸੀਪਲ ਸਾਹਿਬ, ਅਗਰ ਆਪਾਂ ਸੁਜੈਸ਼ਨ ਦੀ ਗੱਲ ਕਰਦੇ ਹਾਂ, ਅਗਰ ਆਪਾਂ ਐਜੂਕੇਸ਼ਨ ਪਾਲਿਸੀ ਦੇ ਬਾਰੇ ਦੇ ਵਿੱਚ ਕੋਈ ਪੰਜਾਬ ਸਰਕਾਰ ਨੂੰ ਜਾਂ ਸੈਂਟਰ ਸਰਕਾਰ ਨੂੰ ਕੋਈ ਆਪਾਂ ਤੁਸੀਂ ਸੁਜੈਸ਼ਨ ਦੇਣਾ ਚਾਹੋ, ਤੁਸੀਂ ਕੀ ਸੁਜੈਸਟ ਕਰੋਗੇ ਜੀ ਸਰਕਾਰ ਨੂੰ ਜੀ?
ਦੇਖੋ ਲਖਵੀਰ ਜੀ, ਸੁਜੈਸ਼ਨ ਨਹੀਂ ਮੈਂ ਵਰਡ ਯੂਜ਼ ਕਰਾਂਗਾ, ਮੈਂ ਇਹ ਜ਼ਰੂਰ ਕਹਾਂਗਾ ਕਿ ਜਿਹੜੀ ਇਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ, ਜਦੋਂ ਅਸੀਂ ਇਹਦਾ ਇੱਕ ਟਾਰਗੇਟ ਅਚੀਵ ਕਰਨ ਦੀ ਗੱਲ ਕਰਦੇ ਹਾਂ, ਜ਼ਮੀਨੀ ਲੈਵਲ ਦੇ ਉੱਤੇ ਜਦੋਂ ਅਸੀਂ ਇਹਦੀ ਇੰਪਲੀਮੈਂਟੇਸ਼ਨ ਦੀ ਗੱਲ ਕਰਦੇ ਹਾਂ, ਤੇ ਕੁਛ ਇੱਕ ਇਹਦੇ 'ਚ ਰੁਕਾਵਟਾਂ ਨਹੀਂ ਕਵਾਂਗਾ, ਮੈਂ ਇਹ ਕਵਾਂਗਾ ਕਿ ਹਾਂ, ਥੋੜ੍ਹੀਆਂ ਜਿਹੀਆਂ ਇੱਕ ਦੋ ਐਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਉੱਤੇ ਵਰਕ ਕਰਨ ਦੀ ਜ਼ਰੂਰਤ ਹੈਗੀ ਆ। ਉਹਦੇ 'ਚ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ, ਕੋਈ ਵੀ ਇੱਕ ਨਵੀਂ ਪਾਲਿਸੀ ਹੈ ਉਹਨੂੰ ਇੰਟਰੋਡਿਊਸ ਕਰਨਾ ਹੈ, ਕੋਈ ਵੀ ਨਵੀਂ ਪਾਲਿਸੀ ਹੈ ਜੇ ਉਹਨੂੰ ਇੰਪਲੀਮੈਂਟ ਕਰਨਾ ਹੈਗਾ, ਤੇ ਤੁਹਾਨੂੰ ਉਹਦੇ ਵਾਸਤੇ ਫੰਡਿੰਗ ਦੀ ਜ਼ਰੂਰਤ ਹੈ। ਅਸੀਂ ਨਵੀਂ ਪਾਲਿਸੀ ਨੂੰ ਇੰਪਲੀਮੈਂਟ ਕਰਦੇ ਪਏ ਹਾਂ, ਸਕਿੱਲ ਓਰੀਐਂਟੇਸ਼ਨ ਦੀ ਗੱਲ ਕਰ ਰਹੇ ਹਾਂ, ਪਰ ਜਿਹੜਾ ਉਹਦਾ ਇੱਕ ਐਜੂਕੇਸ਼ਨ ਦਾ ਇੱਕ GDP ਦਾ ਟਾਰਗੇਟ ਹੈ, 6% ਦਾ ਸੀਗਾ, ਉਹ 6% ਦੇ ਟਾਰਗੇਟ ਹੈ, ਉਹਨੂੰ ਓਨਾ ਫੰਡ ਅਲਾਟ ਕਰਨਾ, ਉਹ ਤਾਂ ਦੇਖੋ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉਹ ਸਾਡੇ ਦੇਸ਼ ਦੀ ਸਰਕਾਰ ਹੈਗੀ ਆ। ਐਜੂਕੇਸ਼ਨ ਦੇ ਵਾਸਤੇ ਇੰਨੀ ਕੁ ਫੰਡਿੰਗ ਤਾਂ ਸਾਨੂੰ ਰੱਖਣੀ ਪਏਗੀ ਕਿ ਅਸੀਂ ਜੋ ਟੀਚਾ ਮਿੱਥਿਆ ਹੈਗਾ ਕਿ 2030 ਤੱਕ ਅਸੀਂ GER ਵਧਾਣੀ ਹੈ, ਉਹਨੂੰ ਅਸੀਂ ਕਿੱਦਾਂ ਕਰਾਂਗੇ ਜੇ ਅਸੀਂ ਐਜੂਕੇਸ਼ਨ ਦੇ ਵਾਸਤੇ ਇੱਕ ਪ੍ਰੋਪਰ ਫੰਡ ਐਲੋਕੇਟ ਨਹੀਂ ਕਰਾਂਗੇ ਹੈਗੇ। ਬਹੁਤ ਸੇ ਸੰਸਥਾਵਾਂ ਹਿੰਦੁਸਤਾਨ 'ਚ ਐਦਾਂ ਦੀਆਂ ਹੈਗੀਆਂ ਜਿਹੜੀਆਂ ਕਿ ਸਰਕਾਰ ਦੇ ਵੱਲ ਹਰ ਵੇਲੇ ਤੱਕਦੀਆਂ ਨੇ ਕਿ ਸਾਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਫਾਈਨੈਂਸ਼ੀਅਲ ਇੱਕ ਸਪੋਰਟ ਮਿਲ ਸਕੇ ਗਵਰਨਮੈਂਟ ਤੋਂ। ਦੇਖੋ, ਨਵੇਂ ਕੋਰਸਿਸ ਚਲਾਣੇ ਨੇ, ਨਵਾਂ ਇਨਫਰਾਸਟ੍ਰਕਚਰ ਐਡ ਕਰਨਾ ਹੈਗਾ, ਤੇ ਕਾਲਜਸ ਨੂੰ ਜਾਂ ਸਕੂਲਸ ਨੂੰ ਗਵਰਨਮੈਂਟ ਵੱਲੋਂ ਸਪੋਰਟ ਦੀ ਜ਼ਰੂਰਤ ਹੈਗੀ ਹੈ। ਇਹਦੇ ਨਾਲ ਦੇ ਨਾਲ ਇੱਕ ਹੋਰ ਜਿਹੜੀ ਚੀਜ਼ ਹੈਗੀ ਆ, ਉਹ ਹੈਗੀ ਹੈ ਕਿ ਸਾਨੂੰ ਜਿਹੜਾ ਹੈਗਾ ਉਹ ਜਿਹੜੀ ਇਸ ਐਜੂਕੇਸ਼ਨ ਪਾਲਿਸੀ ਦੀ ਜਿਹੜਾ ਇੱਕ ਟੀਚਾ ਹੈਗਾ, ਉਹਦੇ ਨੂੰ ਅਚੀਵ ਕਰਨ ਦੇ ਲਈ ਸਾਨੂੰ ਟੀਚਰਸ ਚਾਹੀਦੇ ਨੇ, ਚੰਗੇ ਸਕਿਲਡ ਟੀਚਰਸ ਚਾਹੀਦੇ ਨੇ। ਟੀਚਰ ਟ੍ਰੇਨਿੰਗ ਜਿਹੜੀ ਆ, ਉਹ ਬੜੀ ਜ਼ਰੂਰੀ ਹੈਗੀ ਹੈ। ਨਵੇਂ ਨਵੇਂ ਕੋਰਸਿਸ ਨੇ, ਨਵੇਂ ਨਵੇਂ ਉਹਦੇ ਡਾਈਮੈਂਸ਼ਨਸ ਆ ਰਹੀਆਂ ਨੇ, ਉਹਦੇ ਵਾਸਤੇ ਜਿਹੜੇ ਟੀਚਰਸ ਹੈਗੀਆਂ, ਟੀਚਰ ਦੀ ਜਿਹੜੀ ਸ਼ਾਰਟੇਜ ਹੈ, ਕਿਉਂ ਨਹੀਂ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਨੇ ਜਾਂ ਜਿਹੜੀਆਂ ਰਾਜ ਦੀਆਂ ਸਰਕਾਰਾਂ ਨੇ, ਉਹ ਟੀਚਰ ਰਿਕਰੂਟਮੈਂਟ ਵਾਸਤੇ ਕੰਮ ਕਰਦੀ ਹੈ? ਕਿਉਂ ਅਸੀਂ ਤੇ ਸਾਡੇ ਅੱਜ ਵੀ ਕਾਲਜ ਹੈਗੇ ਨੇ, ਉਹਨਾਂ ਵਿੱਚ ਟੀਚਰਸ ਜਿਹੜੇ ਨੇ, ਉਹਨਾਂ ਦੀ ਬੜੀ ਜ਼ਿਆਦਾ ਕਮੀ ਹੈਗੀ ਆ। ਕਿੱਥੇ ਕਾਲਜਸ ਦੇ ਵਿੱਚ ਰੈਗੂਲਰ ਪ੍ਰਿੰਸੀਪਲਸ ਦੀ ਕਮੀ ਹੈ, ਕਿੱਥੇ ਕਾਲਜਸ ਦੇ ਵਿੱਚ ਰੈਗੂਲਰ ਟੀਚਰਸ ਦੀ ਕਮੀ ਹੈਗੀ ਆ। ਔਰ ਉਹ ਕਮੀ ਕਿਉਂ ਆ ਰਹੀ ਹੈਗੀ ਆ? ਕਿਉਂਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਨਵੇਂ ਕੋਰਸਿਸ ਨੂੰ ਜਦੋਂ ਅਸੀਂ ਇੰਟਰੋਡਿਊਸ ਕਰਨਾ ਹੈਗਾ, ਜਦੋਂ ਪੜ੍ਹਾਉਣਾ ਹੈਗਾ, ਤੇ ਅਸੀਂ ਸਰਕਾਰ ਵੱਲ ਦੇਖਦੇ ਹਾਂ ਕਿ ਸਰਕਾਰ ਜਿਹੜੀ ਹੈ ਸਾਨੂੰ ਇਹਨਾਂ ਭਰਤੀਆਂ ਨੂੰ ਕਰਨ ਦੀ ਜਿਹੜੀ ਹੈ ਉਹ ਪਰਮਿਸ਼ਨ ਦੇਵੇ ਔਰ ਵੱਧ ਤੋਂ ਵੱਧ ਜਿਹੜਾ ਹੈਗਾ ਉਹ ਐਜੂਕੇਸ਼ਨ ਨੂੰ ਸਪੋਰਟ ਕਰੇ। ਔਰ ਮੈਨੂੰ ਲੱਗਦਾ ਹੈਗਾ ਕਿ ਜਿਹੜੇ ਇਹ ਇੱਕ ਦੋ ਪੁਆਇੰਟਸ ਹੈਗੇ ਨੇ, ਜੇ ਇਹਨਾਂ ਨੂੰ ਸਰਕਾਰਾਂ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਗੌਰ ਲੈਣ, ਥੋੜ੍ਹਾ ਜਿਹਾ ਇਹਨਾਂ ਵੱਲ ਧਿਆਨ ਦੇ ਦੇਣ, ਤੇ ਕੋਈ ਮੁਸ਼ਕਲ ਨਹੀਂ ਹੈਗਾ, ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ, ਉਹਦੇ ਜੋ ਏਮਸ ਹੈਗੇ ਆ, ਅਸੀਂ ਉਹ ਟਾਈਮ ਸਿਰ ਪੂਰੇ ਕਰ ਪਾਵਾਂਗੇ।
ਪ੍ਰਿੰਸੀਪਲ ਸਾਹਿਬ, ਕੋਈ ਲਾਸਟ ਵਿੱਚ ਮੈਸੇਜ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਜੀ?
ਜੀ ਲਖਵੀਰ ਜੀ, ਮੈਂ ਸਾਰੀ ਐਜੂਕੇਸ਼ਨ ਪਾਲਿਸੀ ਦੀ ਅਸੀਂ ਗੱਲ ਕਰ ਲਈ ਹੈਗੀ ਹੈ, ਪਰ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਧਰੀਆਂ ਧਰਾਈਆਂ ਰਹਿ ਜਾਂਦੀਆਂ ਨੇ, ਜਦ ਤੱਕ ਕਿ ਇੱਕ ਸਾਡੇ ਸਮਾਜ ਦੇ ਜਿੰਨੇ ਵੀ ਸਟੇਕ ਹੋਲਡਰਸ ਨੇ, ਚਾਹੇ ਉਹ ਮਾਂ-ਬਾਪ ਨੇ, ਚਾਹੇ ਉਹ ਸਰਕਾਰਾਂ ਨੇ, ਚਾਹੇ ਉਹ ਟੀਚਰਸ ਨੇ, ਚਾਹੇ ਉਹ ਬੱਚੇ ਨੇ, ਮੈਂ ਸਾਰਿਆਂ ਨੂੰ ਇੱਕ ਵਾਰ ਰਿਕੁਐਸਟ ਕਰਾਂਗਾ ਕਿ ਅਸੀਂ ਐਜੂਕੇਸ਼ਨ ਦੇ ਪ੍ਰਸਾਰ ਦੇ ਲਈ ਸਭ ਤੋਂ ਜ਼ਰੂਰੀ ਕੀ ਚੀਜ਼ ਹੈ ਕਿ ਪਹਿਲਾਂ ਬੱਚਾ ਜਿਹੜਾ ਹੈਗਾ ਨਾ, ਉਹ ਸਕੂਲ 'ਚ ਪੜ੍ਹਨ ਜਾਵੇ, ਬੱਚਾ ਕਾਲਜ ਪੜ੍ਹਨ ਜਾਵੇ। ਜਦ ਤੱਕ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਨਹੀਂ ਕਰਵਾਵਾਂਗੇ, ਐਜੂਕੇਸ਼ਨ ਉਹਨਾਂ ਨੂੰ ਇੰਨੇ ਇਨੇਬਲ ਨਹੀਂ ਕਰਾਂਗੇ ਕਿ ਉਹ ਐਜੂਕੇਸ਼ਨ ਲੈਣ। ਦੇਖੋ, ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਹਰ ਬੰਦੇ ਦਾ ਆਪਣਾ ਇੱਕ ਲੌਜਿਕ ਹੁੰਦਾ। ਹਰ ਬੰਦਾ ਕਹਿੰਦਾ ਜੀ ਮੇਰੇ ਤੋਂ ਨਹੀਂ ਸਰਦਾ, ਮੈਂ ਬੱਚਿਆਂ ਦੀ ਪੜ੍ਹਾਈ ਕਿੱਦਾਂ ਪੂਰੀ ਕਰਾਂਗਾ, ਮੇਰਾ ਫਾਈਨੈਂਸ਼ੀਅਲ ਮੈਨੂੰ ਬਰਡਨ ਹੈ ਮੇਰੇ ਤੇ। ਸਰਕਾਰਾਂ ਤੁਹਾਡੇ ਵਾਸਤੇ ਕਰਦੀਆਂ ਤਾਂ ਪਈਆਂ ਨੇ। ਸਰਕਾਰਾਂ ਤੁਹਾਨੂੰ ਵਾਰੀ-ਵਾਰੀ ਆ ਕੇ ਰਿਕੁਐਸਟ ਕਰਦੀਆਂ ਪਈਆਂ ਕਿ ਬੱਚਿਆਂ ਨੂੰ ਪੜ੍ਹਾਓ ਜ਼ਰੂਰ। ਕਿਹੜਾ ਪਲੇਟਫਾਰਮ ਹੈ ਜਿੱਥੇ ਸਰਕਾਰ ਜਿਹੜੀ ਆ ਤੁਹਾਨੂੰ ਇਹ ਰਿਕੁਐਸਟ ਨਹੀਂ ਕਰਦੀ ਪਈ ਕਿ ਜੀ ਤੁਸੀਂ ਆਪਣੇ ਬੱਚੇ ਨੂੰ ਜ਼ਰੂਰ ਪੜ੍ਹਾਓ? ਤੁਹਾਨੂੰ ਫਾਈਨੈਂਸ਼ੀਅਲ ਸਪੋਰਟ ਵੀ ਕਰ ਰਹੀ ਹੈ। ਹਰ ਕਾਲਜ, ਹਰ ਸਕੂਲ ਜਿਹੜਾ ਹੈਗਾ, ਉਹ ਤੁਹਾਨੂੰ ਫਾਈਨੈਂਸ਼ੀਅਲ ਸਪੋਰਟ ਕਰ ਰਿਹਾ ਹੈਗਾ। ਮੈਂ ਮੇਰੇ ਕਾਲਜ ਦੀ ਗੱਲ ਕਰਦਾ ਵਾਂ, ਮੈਂ ਹਰ ਪੇਰੈਂਟਸ ਨੂੰ ਜਾ ਜਾ ਕੇ ਇਹ ਵਾਲੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਦੇਖੋ ਜੀ, ਵਜ਼ੀਫੇ ਸਰਕਾਰ ਦਿੰਦੀ ਹੈ, ਸਕਾਲਰਸ਼ਿਪ ਸਰਕਾਰ ਦਿੰਦੀ ਹੈ। ਜੇ ਵਾਜਿਬ ਦਾਮ ਲੈ ਕੇ ਵੀ ਇੱਕ ਤੁਹਾਡੀ ਜਿਹੜੀ ਫੀਸ ਹੈ, ਉਹ ਫੀਸ ਵੀ ਬੜੀ ਜੈਨੂਇਨ ਜਿਹੀ ਫੀਸ ਲੈ ਕੇ। ਔਰ ਬਹੁਤ ਵਾਰੀ ਹੁੰਦਾ ਹੈ ਕਿ ਮਾਂ-ਬਾਪ ਆ ਕੇ ਕਹਿੰਦੇ ਨੇ ਜੀ ਕਿ ਇੰਨੀ ਫੀਸ ਹੈਗੀ, ਸਾਡੇ ਕੋਲ ਇਕੱਠੀ ਨਹੀਂ ਦਿੱਤੀ ਜਾਂਦੀ। ਅਸੀਂ ਕਹਿੰਦੇ ਕੋਈ ਗੱਲ ਨਹੀਂ, ਬੱਚੇ ਨੂੰ ਪੜ੍ਹਾਓ ਜ਼ਰੂਰ, ਤੁਸੀਂ ਆਪਣੇ ਆਪ ਨੂੰ ਤੰਗ ਨਾ ਕਰੋ, ਤਿੰਨ ਵਾਰੀ ਚ ਪੈਸੇ ਦੇ ਦਿਓ, ਚਾਰ ਵਾਰੀ ਚ ਪੈਸੇ ਦੇ ਦਿਓ, ਹੌਲੀ ਹੌਲੀ ਕਰਕੇ ਪੈਸੇ ਦੇ ਦਿਓ। ਮੈਂ ਤਾਂ ਕਈ ਵਾਰੀ ਏਦਾਂ